ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ, ਸਵਾਗਤ ਕਰਦੇ ਹਾਂ ਜੀ ਮੇਰੇ channel Punjabi suit cutting stitching 'ਚ। ਅੱਜ ਆਪਾਂ ਸਲਵਾਰ ਨੂੰ ਨਾ ਜੜਨਾ ਦੱਸਾਂਗੇ ਵੀ ਸਲਵਾਰ ਦੇ ਕੁੰਦੇ ਕਿਸ ਤਰ੍ਹਾਂ ਸਿਲਾਈ ਕਰਨੇ ਆ, ਜੜਨੇ ਆ, ਕੁੰਦਿਆਂ ਨਾਲ ਪੌਂਚੇ ਕਿਸ ਤਰ੍ਹਾਂ ਜੜਨੇ ਨੇ। ਇਹ ਆਪਣੇ ਕੋਲੇ ਕਟਿੰਗ ਕਰੀ ਹੋਈ ਹੈ ਸਲਵਾਰ ਤੇ ਆਹ ਇਹਦੇ ਕੁੰਦੇ ਨੇ, ਦੋ ਆਹ ਨੇ, ਦੋ ਆਹ ਨੇ, ਚਾਰ ਕੁੰਦੇ ਹੁੰਦੇ ਆ। ਇਹ ਹੈਗੇ ਆਪਣੇ ਪੌਂਚੇ, ਪੌਂਚੇ ਨੇ ਇਹ। ਤੇ ਜਿਹੜੇ ਆਪਣੇ ਨਿਸ਼ਾਨ ਲਗਾ ਰੱਖੇ ਨੇ, ਇਹ ਪੁੱਠੇ ਪਾਸੇ ਦੇ ਨਿਸ਼ਾਨ ਹੈ, ਇਹ ਵੀ ਪੁੱਠਾ ਪਾਸਾ ਹੈ। ਤੇ ਆਪਾਂ ਕੀ ਕਰਨਾ, ਪਹਿਲਾਂ ਦੋ ਕੁੰਦੇ ਖੋਲ ਲੈਣੇ ਆ ਜਿਹੜੇ ਆਪਾਂ ਨੇ ਨਾ, ਦੇਖੋ ਦੋ ਕੁੰਦੇ ਆਪਾਂ ਇਸ ਤਰ੍ਹਾਂ ਰੱਖ ਲੈਣੇ, ਇਹਨਾਂ ਨੂੰ ਦੇਖ ਲੈਣਾ ਪੁੱਠਾ ਸਿੱਧਾ ਇਹਨਾਂ ਦਾ ਵੀ ਕਿਹੜਾ ਪਾਸਾ ਪੁੱਠਾ ਹੈ ਤੇ ਕਿਹੜਾ ਪਾਸਾ ਸਿੱਧਾ ਹੈ। ਆਹ ਪਾਸਾ ਪੁੱਠਾ ਹੈ, ਇਹਨੂੰ ਰੱਖ ਲਿਆ। ਇਹਨੂੰ ਆਪਾਂ ਨੀਚੇ ਰੱਖਾਂਗੇ ਪੁੱਠੇ ਪਾਸੇ ਨੂੰ, ਸਿੱਧਾ ਪਾਸਾ ਰੱਖ ਲਿਆ ਉੱਪਰ। ਇਹਦੇ ਨਾਲ ਆਪਾਂ ਇੱਕ ਪੌਂਚਾ ਰੱਖਾਂਗੇ। ਪੌਂਚੇ ਨੂੰ ਵੀ ਦੇਖ ਲੈਣਾ ਪੁੱਠਾ ਪਾਸਾ ਸਿੱਧਾ ਪਾਸਾ ਕਿਹੜਾ ਇਹਦਾ। ਪਹਿਲਾਂ ਅਸੀਂ ਨਿਸ਼ਾਨ ਲਗਾ ਰੱਖੇ ਨੇ, ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ। ਆ ਦੇਖੋ ਪੁੱਠਾ ਪਾਸਾ ਇਹ ਤੇ ਸਿੱਧੇ ਪਾਸੇ ਦੋਏ ਅੰਦਰ ਕਰ ਦੇਣੇ ਨੇ। ਇਹ ਹੈਗੇ ਨੇ ਕੁੰਦੇ, ਇੱਕ ਕੁੰਦੇ ਨੂੰ ਪੌਂਚੇ ਨਾਲ ਆਪਾਂ ਸਿਲਾਈ ਕਰਨਾ ਹੈ। ਇਹ ਆਪਾਂ ਰੱਖਾਂਗੇ ਮੂਹਰੀ ਵਾਲੇ ਪਾਸਿਓਂ, ਦੇਖੋ ਇਧਰੋਂ ਰੱਖਣਾ ਹੈ, ਮੂਹਰੀ ਵਾਲੇ ਪਾਸੋਂ ਰੱਖਣਾ ਹੈ। ਤੇ ਮੂਹਰੀ ਵਾਲੇ ਪਾਸੋਂ ਰੱਖ ਕੇ ਆਪਾਂ ਤਹਾਂ ਨੂੰ ਸਿਲਾਈ ਕਰ ਦੇਣੀ ਇਹਦੀ। ਆ ਦੇਖੋ ਕੁੰਦਾ ਹੈ, ਇਹ ਪੌਂਚਾ ਹੈ, ਦੋਵੇਂ ਪਾਸੇ ਅੰਦਰ ਸਿੱਧੇ ਨੇ ਤੇ ਬਾਹਰਲੀ ਸਾਈਡ ਪੁੱਠੇ ਪਾਸੇ ਨੇ। ਇਸ ਤਰ੍ਹਾਂ ਆਪਾਂ ਸਿਲਾਈ ਕਰ ਦੇਣੀ ਹੈ ਇਹਦੀ। ਦੋਨਾਂ ਕੱਪੜਿਆਂ ਚੋਂ ਕਿਸੇ ਕੱਪੜੇ ਨੂੰ ਵੀ ਖਿੱਚਣਾ ਨਹੀਂ ਹੈ ਆਪਾਂ। ਆ ਦੇਖੋ ਆਪਾਂ ਸਿਲਾਈ ਕਰਤੀ ਤੇ ਜਿਹੜਾ ਇਹਦੇ ਨਾਲ ਦਾ ਹੀ ਕੁੰਦਾ ਸੀ, ਦੇਖੋ ਜਿਹੜੇ ਦੋਏ ਕੁੰਦੇ ਆਪਾਂ ਖੋਲਾਂਗੇ ਨਾ, ਉਹ ਅਲੱਗ ਹੀ ਰੱਖ ਲੈਣੇ ਹੁੰਦੇ ਆ, ਇਹਨਾਂ ਨੂੰ ਦੂਸਰੇ ਨਾਲ ਨਹੀਂ ਮਿਲਾਉਣਾਗਾ ਆਪਾਂ ਨੇ। ਦੂਸਰੇ ਪਾਸੇ ਵਾਲਾ ਕੁੰਦਾ ਲਾਤਾ ਇਹਦੇ, ਫਿਰ ਪੁੱਠ ਸਿੱਧੇ 'ਚ ਫਰਕ ਪੈ ਜਾਂਦਾ, ਇੱਕ ਸਿੱਧਾ ਹੋ ਜਾਂਦਾ ਤੇ ਇੱਕ ਪੁੱਠਾ ਲੱਗ ਜਾਂਦਾ ਹੁੰਦਾ ਹੈਗਾ। ਹੁਣ ਦੇਖੋ ਇਸ ਨੂੰ, ਆ ਦੇਖੋ ਪੁੱਠਾ ਪਾਸਾ ਇੱਧਰ ਤੇ ਸਿੱਧੇ ਪਾਸੇ ਦੋਏ ਅੰਦਰ ਨੇ। ਤੇ ਇਹਨੂੰ ਵੀ ਆਪਾਂ ਜਿੱਧਰ ਆਪਾਂ ਮੂਹਰੀ ਬਣਾਉਣੀ ਆ, ਮੂਹਰੀ ਵਾਲੇ ਪਾਸਿਓਂ ਇਸ ਤਰ੍ਹਾਂ ਠੀਕ ਕਰਕੇ ਰੱਖ ਲੈਣਾ।
ਜੇ ਮੂਹਰੀ ਵਾਲੇ ਪਾਸੇ ਤੁਸੀਂ ਰੱਖਣਾ ਮੂਹਰੀ ਵਾਲੇ, ਜੇ ਉੱਪਰੋਂ ਵੀ ਰੱਖਣਾ ਤਾਂ ਆਪਾਂ ਉੱਪਰੋਂ ਵੀ ਰੱਖ ਸਕਦੇ ਹਾਂ। ਇਸ ਤਰ੍ਹਾਂ ਉੱਪਰੋਂ ਦੋਵੇਂ ਪਾਸੇ ਇਕੱਠੇ ਕਰਕੇ ਇਸ ਤਰ੍ਹਾਂ। ਇਹ ਕੀ ਹੁੰਦਾ ਹੈਗਾ, ਜੇ ਮਾੜਾ ਮੋਟਾ ਵਾਧ ਘਾਟ ਹੈ ਤਾਂ ਮੂਹਰੀ ਵਾਲੇ ਪਾਸੇ ਨਿਕਲ ਜਾਂਦੀ ਹੁੰਦੀ ਹੈਗੀ। ਇਸ ਤਰ੍ਹਾਂ ਦੇਖੋ, ਇੱਕ ਕੁੰਦਾ ਚੱਕ ਲੈਣਾ ਆਪਾਂ ਨੇ, ਇੱਕ ਕੀ ਪੌਂਚਾ ਚੱਕ ਲੈਣਾ ਤੇ ਉਹਦੇ ਜਿਹੜੇ ਪੁੱਠੇ ਪਾਸੇ ਨੇ ਉਹਨੂੰ ਬਾਹਰਲੀ ਸਾਈਡ ਕਰ ਦੇਣੇ ਆ ਤੇ ਸਿੱਧੇ ਪਾਸੇ ਅੰਦਰ ਹੋਣੇ ਚਾਹੀਦੇ ਨੇ। ਆ ਦੇਖੋ, ਇਸ ਤਰ੍ਹਾਂ ਆਪਾਂ ਰੱਖ ਲੈਣਾ ਜਿਹੜਾ ਪਾਸਾ ਆਪਾਂ ਨੂੰ ਸਹੀ ਲੱਗਦਾ ਤੁਹਾਨੂੰ ਜਿਸ ਹਿਸਾਬ ਨਾਲ। ਦੇਖੋ, ਜੇ ਆਪਣਾ ਮਾੜਾ ਮੋਟਾ ਮੂਹਰੀ ਕੱਪੜਾ ਵੱਧਦਾ ਹੈ ਨਾ, ਮੂਹਰੀ ਵਾਲੇ ਪਾਸੇ ਕੱਢ ਦਿਆਂਗੇ, ਕਿਉਂਕਿ ਉੱਧਰ ਫੇਰ ਘੱਟ ਹੁੰਦਾ ਹੈ ਨਾ, ਤੇ ਜੇ ਆਪਣਾ ਤਾਹਾਂ ਵਾਲੇ ਪਾਸੇ ਆਪਾਂ ਲੈ ਕੇ ਜਾਵਾਂਗੇ ਤਾਂ ਤਾਹਾਂ ਆਪਾਂ ਨੂੰ ਜ਼ਿਆਦਾ ਫੇਰ ਕਰਨ ਕਰਕੇ ਵੀ ਜ਼ਿਆਦਾ ਰਾਊਂਡ ਕੱਪੜਾ ਕੱਟਣਾ ਪਊਗਾ। ਇਸ ਲਈ ਆਪਾਂ ਉੱਪਰੋਂ ਰੱਖਾਂਗੇ, ਮੂਹਰੀ ਵਾਲਾ ਪਾਸਾ ਆਪਾਂ ਨੀਚੇ ਹੈ। ਆ ਦੇਖੋ ਇਸ ਤਰ੍ਹਾਂ, ਜੇ ਹੁਣ ਆਪਣਾ ਕੋਈ ਕੱਪੜਾ ਵੱਧਦਾ ਹੈ ਨਾ, ਦੇਖੋ ਇਸ ਤਰ੍ਹਾਂ ਆ ਗਿਆ ਨਾ ਨੀਚੇ ਮੂਹਰੀ ਵਾਲੇ ਪਾਸੇ, ਇਹਨੂੰ ਆਪਾਂ ਇੰਨੇ ਹੀ ਕੱਟ ਦਾਂਗੇ। ਜੇ ਆਪਾਂ ਉੱਪਰਲੇ ਪਾਸੇ ਬਣਾਉਂਦੇ ਹੈ ਨਾ, ਉੱਪਰੋਂ ਆਪਾਂ ਨੂੰ ਸਾਰਾ ਕੱਟਣਾ ਪੈਂਦਾ। ਜੇ ਤਾਂ ਪਾਂਚੇ ਵਾਲੇ ਪਾਸਾ ਪੌਂਚਾ ਵੱਧਦਾ ਤਾਂ ਪੌਂਚਾ, ਜੇ ਆਪਣਾ ਕੁੰਦਾ ਵੱਧਦਾ ਤਾਂ ਕੁੰਦਾ ਫਿਰ ਆਪਣਾ ਕਿੰਨਾ ਫੇਰ ਹੁੰਦਾ ਉਹ ਸਾਰਾ ਕੱਟਣਾ ਪੈਣਾ ਸੀ ਉੱਪਰੋਂ। ਇਸ ਲਈ ਆਪਾਂ ਉੱਪਰੋਂ ਹੀ ਰੱਖਾਂਗੇ। ਇੱਧਰਲਾ ਵੀ ਦੂਸਰਾ ਕੁੰਦਾ ਜਦੋਂ ਜੁਆਇੰਟ ਕਰਾਂਗੇ, ਦੇਖੋ ਇਸ ਨੂੰ ਐਂ ਰੱਖ ਲੈਣਾ। ਆ ਦੇਖੋ, ਉੱਪਰਲੇ ਪਾਸੋਂ ਆਪਾਂ ਰੱਖਾਂਗੇ, ਨੀਚੇ ਵਾਲੇ ਪਾਸੇ ਆਪਣਾ ਆ ਜਾਣਾ ਮੂਹਰੀ ਇਸ ਤਰ੍ਹਾਂ। ਜਿੱਧਰ ਆਪਾਂ ਵਲ ਪਾਉਣੇ ਨੇ ਉਹ ਪਾਸਾ ਇਹ।
ਆ ਦੇਖੋ, ਦੋ ਕੁੰਦੇ ਤੇ ਵਿਚਾਲੇ ਇਹਦਾ ਆ ਗਿਆ ਪੌਂਚਾ। ਦੇਖੋ, ਇਸ ਤਰ੍ਹਾਂ ਇੰਨਾ ਕੁ ਇਧਰੋਂ ਵੱਧ ਗਿਆ, ਇਧਰੋਂ ਕੱਟ ਦਾਂਗੇ। ਜੇ ਆਪਾਂ ਉੱਪਰਲੀ ਸਾਈਡ ਵਧਾਉਂਦੇ ਤਾਂ ਉੱਪਰੋਂ ਆਪਾਂ ਜ਼ਿਆਦਾ ਫੇਰ ਦੇਖੋ ਕੱਟਣਾ ਪੈਂਦਾ ਹੁੰਦਾ ਆਪਾਂ ਨੂੰ, ਕਿਉਂਕਿ ਜੇ ਬਰਾਬਰ ਛੱਡਾਂਗੇ ਫਿਰ ਇਹਨੂੰ ਬਰਾਬਰ ਹੀ ਕਰਨਾ ਪੈਣਾ ਹੈ ਨਾ। ਆਪਾਂ ਉੱਪਰੋਂ ਰੱਖਣੀ ਹੈ ਮਸ਼ੀਨ, ਨੀਚੇ ਨੂੰ ਲੈ ਕੇ ਜਾਣਾ। ਹੁਣ ਇਹ ਆਪਾਂ ਨੇ ਦੋਏ ਕੁੰਦੇ ਪੌਂਚੇ ਕੁੰਦਿਆਂ ਨਾਲ ਅਟੈਚ ਕਰ ਲਏ। ਇਸ ਤਰ੍ਹਾਂ ਪਹਿਲਾਂ ਇਹਨੂੰ ਰੱਖ ਲੈਣਾ। ਦੇਖੋ, ਇਸ ਸਾਈਡ ਮੂਹਰੀ ਹੈ ਨਾ ਆਪਣੀ, ਤੇ ਹੁਣ ਇਹਦੇ ਉੱਪਰ ਆਪਾਂ ਦੂਸਰਾ ਪੱਲਾ ਉਲਟਾ ਕੇ ਰੱਖ ਦੇਣਾ। ਮੂਹਰੀ ਚੈੱਕ ਕਰਨੀ ਹੈ ਕਿਹੜੇ ਪਾਸੇ ਹੈ। ਆਹ ਦੇਖੋ, ਇਸ ਪਾਸੇ ਹੈ, ਇਸ ਤਰ੍ਹਾਂ, ਠੀਕ ਹੈ ਜੀ। ਉੱਪਰੋਂ ਠੀਕ ਕਰਕੇ ਤੇ ਇਹਨਾਂ ਦੀਆਂ ਆਪਾਂ ਝੋਲੀ ਵਾਲੀਆਂ ਸੀਨਾਂ ਜਿਹੜੀਆਂ ਉਹ ਸਿਲਾਈ ਕਰਨੀ ਹੈ, ਝੋਲੀਆਂ ਜੋੜਨੀਆਂ ਨੇ ਇਸ ਤਰ੍ਹਾਂ। ਦੇਖੋ, ਸਿੱਧੇ ਪਾਸੇ ਅੰਦਰ ਹੋਣੇ ਚਾਹੀਦੇ ਨੇ। ਇੱਥੇ ਰੱਖ ਲੈਣੀਆਂ ਆਪਣੀ ਝੋਲੀਆਂ ਨੇ, ਆਸਣ ਦੀ ਸੀਨ ਹੈਗੀ। ਇਹ ਸਿਲਾਈ ਆਪਾਂ ਨਾ ਪੌਣਾ ਕੁ ਇੰਚ ਕੱਪੜਾ ਛੱਡ ਕੇ ਲਾਉਣੀ ਆ, ਕਿਉਂਕਿ ਇਹਨੂੰ ਆਪਾਂ ਹੁਣ ਇਸ ਤੇ ਮਤਲਬ ਜਦੋਂ ਸਿਲਾਈ ਲਾਤੀ ਉਦੋਂ ਹੀ ਆਪਾਂ ਇਹਨੂੰ ਫੋਲਡ ਕਰ ਦੇਣਾ ਹੈਗਾ। ਫੋਲਡ ਮਤਲਬ ਇਹਨੂੰ ਡਬਲ ਕਰਕੇ ਸਿਲਾਈ ਲਾ ਦੇਣੀ ਹੈ ਤੇ ਇੱਥੇ ਆਪਾਂ ਇੰਟਰਲੋਕ ਨਹੀਂ ਹੁੰਦਾ ਇੱਥੇ, ਫਿਰ ਇਹਦੀਆਂ ਸੀਨਾਂ ਨਹੀਂ ਨਿਕਲਦੀਆਂ ਝੋਲੀ ਦੀਆਂ। ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਦੇਣਾ ਥੋੜਾ ਥੋੜਾ, ਜਿੰਨਾ ਮਾਰਜਨ ਛੱਡਿਆ ਉਹਦਾ ਅੱਧਾ ਕੱਪੜਾ ਅੰਦਰ ਫੋਲਡ ਹੋ ਜੂ। ਇਸ ਤਰ੍ਹਾਂ ਸਿਲਾਈ ਲੱਗ ਜਾਣੀ ਆਪਣੀ। ਆ ਦੇਖੋ, ਆਸਣ ਦੀ ਸਿਲਾਈ ਹੋ ਗਈ। ਦੂਸਰੇ ਪਾਸੇ ਦੇਖੋ, ਇਸ ਤਰ੍ਹਾਂ ਹੋ ਜਾਣੀ ਹੈ। ਹੁਣ ਆਪਾਂ ਦੂਸਰਾ ਆਸਣ ਸਿਲਾਈ ਕਰਨਾ ਇਸੇ ਤਰ੍ਹਾਂ ਹੀ। ਇਹ ਵੀ ਆਪਾਂ ਉੱਪਰੋਂ ਰੱਖ ਕੇ ਨੀਚੇ ਨੂੰ ਸਿਲਾਈ ਲੈ ਕੇ ਜਾਣੀ ਆ ਤੇ ਫਿਰ ਆਪਾਂ ਇੱਥੋਂ ਕਰ ਦੇਣਾ ਇਹ ਡਬਲ ਫੋਲਡ। ਇਸ ਤਰ੍ਹਾਂ।
ਹੁਣ ਦੇਖੋ ਇਹਦਾ ਕੀ ਕਰਨਾ ਪੈ, ਹੁਣ ਆਪਾਂ ਕੀ ਵਲ ਪਾਉਣੇ ਨੇ ਹਨਾ, ਪਿੱਛੇ ਆਪਾਂ ਤਿੰਨ ਇੰਚ ਤਿੰਨ ਤਿੰਨ ਇੰਚ ਤੇ ਇੱਕ ਵਲ ਪਾ ਦਾਂਗੇ। ਜੇ ਕੱਪੜਾ ਘੱਟ ਆ ਤਾਂ ਆਪਾਂ ਦੋ ਇੰਚ ਤੇ ਪਾਵਾਂਗੇ, ਜੇ ਫੇਰ ਜ਼ਿਆਦਾ ਆ ਤਾਂ ਤਿੰਨ ਇੰਚ ਰੱਖ ਸਕਦੇ ਆਂਗੇ, ਨਹੀਂ ਦੋ ਜਾਂ ਡੇਢ ਇੰਚ, ਠੀਕ ਹੈ। ਇਸ ਤਰ੍ਹਾਂ ਪਿਛਲੇ ਸਾਈਡ ਵਲ ਪਾਵਾਂਗੇ ਇੱਕ ਆਪਾਂ ਅੰਦਰ ਨੂੰ ਇਸ ਤਰ੍ਹਾਂ, ਥੋੜੀ ਥੋੜੀ ਜਗ੍ਹਾ ਛੱਡ ਦੇਣੀ ਹੈ ਵਿਚਕਾਰ, ਬਿਲਕੁਲ ਸਿਲਾਈ ਦੇ ਉੱਪਰ ਨਹੀਂ ਰੱਖਣਾ, ਪਿੱਛੇ ਰੱਖਣਾ। ਹੁਣ ਆਸਣ ਦੇ ਆਪਾਂ ਸੈਂਟਰ ਕਰਕੇ ਦੋਵੇਂ ਪਾਸਿਆਂ ਨੂੰ ਫੜ ਕੇ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲੈਣਾ। ਤੇ ਇੱਥੋਂ ਆਪਾਂ ਛੱਡਣਾ ਬੈਲਟ ਦਾ, ਜਿੰਨੀ ਤੁਹਾਡੀ ਬੈਲਟ ਹੈ ਪੱਚੀ ਇੰਚ ਲਾਵਾਂਗੇ ਅਸੀਂ ਬੈਲਟ ਤੇ ਸਾਢੇ ਬਾਰਾਂ ਤੇ ਨਿਸ਼ਾਨ ਲਾ ਦੇਣਾ। ਹੁਣ ਪੱਚੀ ਦਾ ਜੇ ਆਪਾਂ ਹਾਫ ਕਰੀਏ ਤਾਂ ਹੋ ਜਾਊਗਾ, ਮਤਲਬ ਸਾਢੇ ਬਾਰਾਂ ਦਾ ਹਾਫ ਕਰੀਏ ਤਾਂ ਹੋ ਜਾਊਗਾ ਸਵਾ ਛੇ, ਠੀਕ ਹੈ। ਇਸ ਤੋਂ ਅੱਗੇ ਆਪਾਂ ਛੱਡਦੇ ਹੁੰਨੇ ਆ, ਜੇ ਆਪਾਂ ਆਮ ਹੈਵੀ ਸਲਵਾਰ ਬਣਾਉਣੀ ਹੈ ਤਾਂ ਤਿੰਨ ਇੰਚ ਛੱਡਦੇ ਆ। ਹੁਣ ਆਪਾਂ ਹੈਵੀ ਸਲਵਾਰ ਜ਼ਿਆਦਾ ਨਹੀਂ ਬਣਾਉਣੀ, ਇਸ ਲਈ ਆਪਾਂ ਛੱਡਾਂਗੇ ਛੇ ਇੰਚ। ਛੇ ਇੰਚ ਛੱਡ ਕੇ ਪਿੱਛੇ ਰਹਿ ਜਾਊਗਾ ਬਾਰਾਂ ਦੇ ਵਿੱਚੋਂ ਛੇ ਇੰਚ ਮਾਈਨਸ ਕਰਾਂਗੇ, ਸਾਢੇ ਛੇ ਰਹਿ ਜਾਣਾ, ਪਿੱਛੇ ਰਹਿ ਜਾਊਗਾ ਸਾਢੇ ਛੇ। ਇਹ ਆਪਾਂ ਪਾਵਾਂਗੇ ਸਾਢੇ ਛੇ ਚ ਵਲ, ਇੱਧਰ ਜਿੰਨਾ ਵੀ ਕੱਪੜਾ ਉਹ 'ਚ ਸਾਢੇ ਛੇ ਇੰਚ 'ਚ ਵਲ ਪੈ, ਮਤਲਬ ਸਾਰਾ ਕੱਪੜਾ ਕਵਰ ਕਰ ਦੇਣਾ ਸਾਢੇ ਛੇ ਇੰਚ 'ਚ। ਤੇ ਇਸ ਤਰ੍ਹਾਂ ਆਪਾਂ ਜਿਹੜੇ ਆ ਆਪਣੇ ਮਤਲਬ ਪੌਂਚੇ ਆ ਨਾ ਉੱਪਰਲੇ, ਉੱਪਰਲੀ ਸਾਈਡ ਕੱਟ ਲਗਾਉਣਾ, ਮੂਹਰੀ ਵਾਲੇ ਪਾਸੇ ਨਹੀਂ, ਤਾਂ ਹਾਂ ਜਿੱਧਰ ਆਪਾਂ ਵਲ ਪਾਉਣੇ ਆ ਪੌਂਚਿਆਂ ਦੇ ਸੈਂਟਰ 'ਚ ਕੱਟ ਲਗਾ ਲੈਣਾ। ਤੇ ਅਸੀਂ ਪਹਿਲਾਂ ਨਿਸ਼ਾਨ ਲਾਏ ਹੋਏ ਸੀ, ਉਹ ਮਿਟ ਗਏ, ਇਹ ਤੁਹਾਨੂੰ ਜਾਣ ਕੇ ਦੱਸ ਰਹੇ ਹਾਂ ਆਪਾਂ, ਸਮਝਾਉਣ ਦੀ ਖਾਤਰ ਦੱਸ ਰਹੇ ਹਾਂ। ਹੁਣ ਆਪਾਂ ਕੀ ਕਰਨਾ, ਦੇਖੋ ਜਿਹੜੇ ਪਾਸੇ ਆਪਾਂ ਵਲ ਪਾਉਣੇ ਆ, ਜਿਹੜਾ ਤੁਹਾਨੂੰ ਹੱਥ ਸਹੀ ਲੱਗਦਾ ਤੁਹਾਡਾ, ਦੇਖੋ ਦੋਵੇਂ ਪਾਸੇ ਵਲ ਪੈਣਗੇ, ਇੱਧਰਲੇ ਇਸ ਤਰ੍ਹਾਂ ਕਰਕੇ ਵੀ ਤੇ ਦੂਸਰੇ ਪਾਸੇ ਵੀ। ਹੁਣ ਆਪਾਂ ਕੀ ਕਰਨਾ, ਪਹਿਲਾ ਵਲ ਇੱਥੋਂ ਚੱਕਣਾ, ਜਗ੍ਹਾ ਛੱਡ ਦੇਣੀ ਹੈ ਇੱਕ ਇੰਚ ਦੀ। ਇਹ ਤਾਂ ਛੱਡਣਾ ਵੀ ਇੱਥੇ ਆਪਣੇ ਨਾ ਵਲ ਇਕੱਠੇ ਨਾ ਹੋਣ ਇਸ ਤਰ੍ਹਾਂ। ਉਸ ਤੋਂ ਅੱਗੇ ਫੇਰ ਜੇ ਤਾਂ ਤੁਸੀਂ ਤਿੰਨ ਤਿੰਨ ਇੰਚ ਦੇ ਨਿਸ਼ਾਨ ਲਗਾਉਣੇ ਆ ਤਾਂ ਇੱਥੇ ਤਿੰਨ ਤਿੰਨ ਇੰਚ ਦਾ ਗੈਪ ਛੱਡ ਦਿਓ। ਜੇ ਤੁਸੀਂ ਐਸੇ ਤਰ੍ਹਾਂ ਹੀ ਪਾ ਸਕਦੇ ਹੋ ਤਾਂ ਦੇਖੋ ਇਹ ਆ ਆਪਣੀ ਇੱਕ ਨਿਸ਼ਾਨ ਜਾਂ ਇਸ ਤੋਂ ਅੱਗੇ ਜੇ ਆਪਾਂ ਇੱਥੋਂ ਚੱਕਿਆ ਵਲ ਇੱਥੋਂ ਤਾਂ ਐਂ ਚੱਕਣੇ ਨੇ ਵਲ।
ਦੇਖੋ ਇਸ ਤਰ੍ਹਾਂ ਇਹ ਆਪਾਂ ਅੰਦਾਜ਼ਾ ਜਿਹਾ ਲਾ ਲੈਨੇ ਹੁੰਦੇ ਆ ਵੀ ਇੰਨੇ ਚ ਪੈ ਜਾਣਗੇ। ਇੱਥੋਂ ਤੱਕ ਆਪਣੇ ਵਲ ਪੈਣੇ ਨੇ, ਬਹੁਤ ਕੱਪੜਾ ਹੈਗਾ, ਪੈ ਜਾਣਗੇ। ਤੇ ਇਸ ਤਰ੍ਹਾਂ ਫੇਰ ਉਸ ਤੋਂ ਅੱਗੇ ਜੇ ਆਪਣੇ ਕੋਲੇ ਕੱਪੜਾ ਘੱਟ ਹੋਵੇ ਤਾਂ ਵਾਲਾਂ ਦੇ ਵਿੱਚ ਜਗ੍ਹਾ ਇੱਥੇ ਜ਼ਿਆਦਾ ਛੱਡ ਦੇਣੀ ਆ, ਤਾਂ ਆਪਣੇ ਵਾਲ ਸਹੀ ਆ ਜਾਣਗੇ, ਮਤਲਬ ਪੂਰਾ ਹੋ ਜਾਊਗਾ। ਛੇ ਇੰਚ ਕੱਪੜਾ ਪੂਰਾ ਹੋ ਜਾਊਗਾ। ਤੇ ਇਸ ਤਰ੍ਹਾਂ ਇਸ ਤਰ੍ਹਾਂ ਵਾਲ ਚੱਕਣਾ ਤੇ ਰੱਖਣਾ ਅੱਗੇ। ਹੁਣ ਆਪਾਂ ਵਾਲ ਜਮਾ ਸੀਨ ਦੇ ਕੋਲੋਂ ਚੱਕਾਂਗੇ, ਸੀਨ ਦੇ ਉੱਪਰੋਂ ਵਾਲ ਨਹੀਂ ਚੱਕਣਾ, ਸਿਉਣ ਤੋਂ ਨਹੀਂ ਵਾਲ ਚੱਕਣਾ ਆਪਾਂ ਨੇ। ਉਸ ਤੋਂ ਅੱਗੇ ਇਸ ਤਰ੍ਹਾਂ ਜਦੋਂ ਆਪਣਾ ਇਹ ਟੱਕ ਆ ਜਾਣਾ ਨਾ, ਫਿਰ ਆਪਾਂ ਮਿਣ ਲੈਣਾ ਵੀ ਆਪਣਾ ਕਿੰਨਾ ਕੁ ਹੋ ਗਿਆ। ਇਦੂ ਗਾਹਾਂ ਕੱਪੜਾ ਥੋੜਾ ਹੀ ਹੁੰਦਾ ਹੈਗਾ। ਇੱਥੇ ਆਪਾਂ ਮਿਣ ਲੈਣਾ ਵੀ ਕਿੰਨੇ ਚ ਵਲ ਪੈ ਗਏ, ਪੰਜ ਇੰਚ ਚ ਵਲ ਪੈ ਗਏ। ਦੇਖੋ ਇੱਕ, ਦੋ, ਤਿੰਨ, ਚਾਰ ਵਲ ਪੈਣਗੇ ਇੱਥੇ। ਆਪਾਂ ਪਾਉਣੇ ਆ ਸਾਢੇ ਛੇ ਚ ਇਸ ਤਰ੍ਹਾਂ। ਉਸ ਤੋਂ ਅੱਗੋਂ ਇੱਥੋਂ ਚੱਕ ਲੈਣਾ ਵਲ ਆਪਾਂ ਨੇ, ਇੱਕ ਵਲ, ਦੋ ਵਲ ਹੋਰ ਪੈਣਗੇ। ਸਿਉਣ ਦੇ ਉੱਪਰੋਂ ਵਲ ਕਦੇ ਵਾਸਤੇ ਵਲ ਨਹੀਂ ਚੱਕਣਾ ਸਿਉਣ ਦੇ ਉੱਪਰੋਂ, ਜਿਹੜੀ ਆਪਣੀ ਪੌਂਚਿਆਂ ਦੀ ਸਿਉਣ ਹੁੰਦੀ ਆ। ਤੇ ਹੁਣ ਆਪਾਂ ਜਦੋਂ ਆਪਣਾ ਇੱਕ ਵਲ ਰਹਿ ਗਿਆ ਹਨਾ, ਇਹ ਫੇਰ ਆਪਾਂ ਮਿਣਤੀ ਕਰਦੇ ਆ ਇਹਦੀ। ਹਾਂਜੀ, ਸਾਢੇ ਛੇ ਇੰਚ ਹੋ ਗਏ। ਇਹ ਵਲ ਨੂੰ ਆਪਾਂ ਬਿਲਕੁਲ ਉਹਦੇ ਵਲ ਦੇ ਜਮਾ ਨਾਲ ਰੱਖ ਦੇਣਾ, ਥੋੜਾ ਜਿਹਾ ਗੈਪ ਛੱਡਦੇ ਹੋਏ, ਮਤਲਬ ਦੋ ਪੁਆਇੰਟ ਦਾ। ਆ ਦੇਖੋ ਇਸ ਤਰ੍ਹਾਂ ਰੱਖਾਂਗੇ ਤਾਂ ਦੂਸਰੇ ਪਾਸੇ ਵਲ ਪਾਵਾਂਗੇ। ਉਸੇ ਤਰ੍ਹਾਂ ਹੀ ਪਹਿਲਾਂ ਆਪਾਂ ਇੰਚ ਕੁ ਜਗ੍ਹਾ ਛੱਡਣੀ ਹੈਗੀ ਪਹਿਲਾ ਵਲ ਪਾਉਣਾ ਜਦੋਂ। ਤੇ ਜੇ ਆਪਣੇ ਕੋਲੇ ਜ਼ਿਆਦਾ ਫੇਰ ਆ ਹਨਾ ਸਲਵਾਰ ਦਾ, ਫਿਰ ਆਪਾਂ ਇਹ ਜਗ੍ਹਾ ਘੱਟ ਛੱਡਾਂਗੇ ਤੇ ਇੱਥੋਂ ਆਪਾਂ ਕੱਪੜਾ ਬਿਲਕੁਲ ਇਸ ਤਰ੍ਹਾਂ ਜਮਾਂ ਨਾਲ ਨਾਲ ਵਲ ਪਾਵਾਂਗੇ। ਜੇ ਆਪਣਾ ਫੇਰ ਜ਼ਿਆਦਾ ਹੈ, ਜੇ ਆਪਣੇ ਸਲਵਾਰ ਦਾ ਫੇਰ ਘੱਟ ਹੈ, ਫਿਰ ਆਪਾਂ ਥੋੜੀ ਜਿਹੀ ਸਪੇਸ ਛੱਡਦੇ ਹੋਏ ਪਾਵਾਂਗੇ ਜਗ੍ਹਾ। ਉਹ ਜਦੋਂ ਆਪਾਂ ਸਿਲਾਈ ਕਰਦੇ ਰਹਿੰਦੇ ਹਾਂ ਨਾ, ਆਪਾਂ ਨੂੰ ਆਟੋਮੈਟਿਕ ਹੀ ਪਤਾ ਲੱਗ ਜਾਂਦਾ ਵੀ ਇੰਨੇ ਇੰਨੇ ਕੁ ਵਲ ਪੈਣੇ ਨੇ। ਇਹ ਜਿਹੜੀ ਆਪਣੀ ਨਾ ਪੌਂਚਿਆਂ ਦੀ ਸੀਨ ਹੁੰਦੀ ਹੈ, ਉਹਦੇ ਉੱਪਰੋਂ ਸੀਨ ਦੇ ਉੱਪਰੋਂ ਆਪਾਂ ਇਸ ਤਰ੍ਹਾਂ ਵਲ ਨਹੀਂ ਚੱਕਣਾ ਹੈਗਾ ਵੀ ਆਹ ਸੀਨ ਆ ਗਈ ਇੱਥੋਂ ਹੀ ਵਲ ਪਾ ਦਈਏ। ਜਾਂ ਤਾਂ ਅੱਗੇ ਕਰ ਲਓ, ਜੇ ਪਿੱਛੇ ਕਰ ਲਓ।
ਹੁਣ ਆਪਣਾ ਟੱਕ ਆ ਗਿਆ ਤਾਂ ਆਪਾਂ ਦੁਬਾਰੇ ਇਹਨੂੰ ਆਪਾਂ ਮਿਣਾਂਗੇ ਦੂਸਰਾ ਪਾਸਾ ਇਹ, ਤੇ ਇਧਰੋਂ ਇੱਥੋਂ ਤੱਕ ਆਪਣੇ ਵਲ ਪੈਣਗੇ। ਜੇ ਆਪਾਂ ਨੂੰ ਆਪਾਂ ਨੂੰ ਇੱਧਰ ਘੱਟ ਲੱਗਦਾ ਹੈ ਨਾ ਵੀ ਆਪਣੇ ਇੱਧਰੋਂ ਜਗ੍ਹਾ ਥੋੜੀ ਹੈ ਮਤਲਬ ਵਾਲਾਂ 'ਚ, ਤੇ ਇੱਥੇ ਆਪਾਂ ਜਗ੍ਹਾ ਜ਼ਿਆਦਾ ਛੱਡ ਦੇਣੀ ਹੈ ਤੇ ਵਲ ਪੂਰੇ ਕਰ ਦੇਣੇ ਹੁੰਦੇ ਨੇ, ਕਿਉਂਕਿ ਕੱਪੜਾ ਤਾਂ ਆਪਣੇ ਕੋਲੇ ਇੰਨਾ ਹੀ ਰਹਿਣਾ, ਉਧਰ ਵੀ ਇੱਧਰ ਵੀ। ਫਿਰ ਆਪਾਂ ਇੱਕ ਵਲ ਰਹਿੰਦਾ ਨਾ, ਇਹਨੂੰ ਚੈੱਕ ਕਰ ਲਈਏ। ਸਾਢੇ ਛੇ ਚ ਪਾਉਣੇ ਨੇ, ਦੇਖੋ ਸਵਾ ਛੇ ਹੋ ਗਏ। ਤੇ ਇੱਧਰ ਦੇਖੋ ਇਸ ਤਰ੍ਹਾਂ ਇੱਕ ਵਲ ਹੋਰ ਪਊਗਾ। ਮਿਣਨਾ ਜ਼ਰੂਰ ਆਪਾਂ ਨੇ, ਕਿਉਂਕਿ ਇਹ ਮਿਣਨ ਦਾ ਤਾਂ ਫਾਇਦਾ ਹੈਗਾ, ਜੇ ਆਪਾਂ ਵਲ ਪਾ ਕੇ ਮਿਣਾਂਗੇ ਫਿਰ ਆਪਾਂ ਨੂੰ ਉਧੇੜ ਕੇ ਸਿਲਾਈ ਲਾਉਣੀ ਪਊਗੀ ਦੁਬਾਰੇ, ਕਿਉਂਕਿ ਆਪਾਂ ਪੂਰੀ ਸੈਟਿੰਗ ਤਾਂ ਕਰਨੀ ਹੁੰਦੀ ਹੈ ਨਾ ਵਲਾਂ ਦੀ। ਆਪਾਂ ਇਹਨੂੰ ਜਿਹੜੀਆਂ ਵਿਚਕਾਰਲੀਆਂ ਸਿਲਾਈਆਂ ਨੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਸੈੱਟ ਕਰਕੇ ਰੱਖ ਲਾਂਗੇ, ਹਨਾ, ਇਸ ਤਰ੍ਹਾਂ। ਹੁਣ ਮੈਂ ਤੁਹਾਨੂੰ ਆਹ ਦੇਖੋ, ਜਿਸ ਤਰ੍ਹਾਂ ਆਪਾਂ ਨੇ ਆਹ ਉੱਪਰ ਕੱਢਤਾ ਨਾ, ਵਾਧ ਘਾਟ ਜੀ ਉੱਪਰ ਕੱਢ ਦਿਆ ਕਰੋ ਵਲਾਂ 'ਚ। ਜੇ ਅਸੀਂ ਨਹੀਂ ਕੱਢਣੀ ਤਾਂ ਨੀਚੇ ਆਪਾਂ ਪੌਂਚੇ ਜਦੋਂ ਆਪਾਂ ਜੜਦੇ ਆ ਨਾ, ਦੇਖੋ ਸਾਢੇ ਛੇ, ਇਧਰੋਂ ਵੀ ਆਪਾਂ ਨਾਪ ਲੈਂਦੇ ਆ ਸਾਢੇ ਛੇ। ਤੇ ਜੇ ਆਪਾਂ ਬੈਲਟ ਨਾਪਣੀ ਹੈ, ਜਦੋਂ ਆਪਾਂ ਬੈਲਟ ਲਾਉਣੀ ਆ ਉਹ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਹਦਾ ਫੇਰ ਨਾਪ ਲੈਣਾ। ਉਹ ਤਾਂ ਆਪਾਂ ਛੱਡਿਆ ਤਾਂ ਮਿਣ ਕੇ ਹੀ ਆ, ਪਰ ਫਿਰ ਵੀ ਆਪਾਂ ਨਾਪਣਾ ਜ਼ਰੂਰ ਹੈ। ਦੇਖੋ ਸਾਢੇ ਬਾਰਾਂ, ਇੱਧਰ ਆ ਗਿਆ ਪੱਚੀ, ਇਹ ਲੱਗੂਗੀ ਆਪਣੀ ਪੱਚੀ ਇੰਚ ਦੀ ਬੈਲਟ ਲੱਗੂਗੀ। ਤੇ ਇਸ ਸਾਡੇ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਿਆ ਹੈਗਾ ਕਿ ਵਾਲ ਆਪਾਂ ਕਿਸ ਤਰ੍ਹਾਂ ਪਾਉਣੇ ਆ ਤੇ ਪੌਂਚੇ ਨੂੰ ਕੁੰਦਿਆਂ ਨਾਲ ਕਿਸ ਤਰ੍ਹਾਂ ਅਟੈਚ ਕਰਨਾ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਮੇਰੇ ਵੱਧ ਤੋਂ ਵੱਧ ਮੇਰੇ ਭੈਣਾਂ ਵੀਡੀਓ ਨੂੰ ਕਰਿਆ ਕਰੋ ਸ਼ੇਅਰ, ਲਾਈਕ ਕਰਿਆ ਕਰੋ ਤੇ ਹਾਂਜੀ, ਸਾਰੀਆਂ ਮੇਰੀਆਂ ਭੈਣੋਂ ਵੱਧ ਤੋਂ ਵੱਧ ਵੀਡੀਓ ਨੂੰ ਕਰਿਆ ਕਰੋ ਸ਼ੇਅਰ। ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਨਹੀਂ ਵੀ ਸਮਝ ਆਉਂਦੀ ਤਾਂ ਤੁਸੀਂ ਪੁੱਛ ਸਕਦੇ ਹੋ ਸਾਨੂੰ, ਤੇ ਆਪਣੀਆਂ ਅੱਗੇ ਵੀ ਭੈਣਾਂ ਕੋਲੇ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।